ਹਾਂਜੀ ਦੋਸਤੋ, ਅੱਜ ਤੁਹਾਨੂੰ ਲੈ ਕੇ ਆਏ ਆ ਮਾਵਾਂ ਦੇ ਆਸ਼ਰਮ। ਉਹੀ ਮਾਵਾਂ ਦੇ ਆਸ਼ਰਮ ਜਿਹੜੀਆਂ ਮਾਵਾਂ ਨੇ ਚਾਰ ਚਾਰ ਪੰਜ ਪੰਜ ਜਵਾਕ ਤਾਂ ਸਾਂਭ ਲਏ, ਪਰ ਉਹਨਾਂ ਚਾਰ ਪੰਜ ਜਵਾਕਾਂ ਤੋਂ ਇੱਕ ਮਾਂ ਨਹੀਂ ਸਾਂਭੀ ਗਈ ਦੋਸਤੋ। ਪਰ ਇਹ ਹੁੰਦਾ ਵਿਆਹ ਤੋਂ ਬਾਅਦ ਹੀ ਆ ਦੋਸਤੋ। ਅਗਲੀ ਕਹਿੰਦੀ ਜਾਂ ਮਾਂ ਪਿਓ ਰੱਖ ਲਾ ਜਾਂ ਮੈਨੂੰ ਰੱਖ ਲਾ। ਜੇ ਮਾਂ ਪਿਓ ਰੱਖਣੇ ਆ ਫਿਰ ਦਹੇਜ ਦਾ ਪਰਚਾ ਤਾਂ ਤਿਆਰ ਹੀ ਆ ਦੋਸਤੋ। ਬਾਕੀ ਕਦਰ ਕਰਿਆ ਕਰੋ, ਇੱਜ਼ਤ ਕਰਿਆ ਕਰੋ ਉਹਨਾਂ ਭਰਾਵਾਂ ਦੀ ਜਿਹੜੇ ਕਹਿੰਦੇ ਆ ਪਰਚਾ ਪਵਾ ਲਓ ਭਾਈ, ਮਾਂ ਪਿਓ ਨਹੀਂ ਛੱਡਦੇ। ਬਾਕੀ ਦੋਸਤੋ, ਜੇ ਕਿਸੇ ਦੀ ਧੀ ਨੂੰ ਘਰ ਦੀ ਨੂੰਹ ਬਣਾਉਣਾ ਹੋਵੇ ਨਾ, ਪਹਿਲਾਂ ਉਹਦੀ ਮਾਤਾ ਦੇ ਸੰਸਕਾਰ ਦੇਖਿਆ ਕਰੋ, ਕਿਉਂਕਿ ਸਿਆਣੇ ਕਹਿੰਦੇ ਮਾਂ ਪਰ ਧੀ, ਪਿਤਾ ਪਰ ਘੋੜਾ, ਬਹੁਤਾ ਨਹੀਂ ਤਾਂ ਥੋੜ੍ਹਾ ਥੋੜ੍ਹਾ।
ਹਾਂਜੀ guys, welcome to my vlog. Sat Sri Akal, Ram Ram, ਸਲਾਮ। ਦੋਸਤੋ, ਅੱਜ ਅਸੀਂ ਆਏ ਸੀ ਇਹ ਮਾਵਾਂ ਦੇ ਆਸ਼ਰਮ ਤੇ ਬਹੁਤ ਵਧੀਆ ਲੱਗਿਆ ਇੱਥੇ ਆ ਕੇ। ਤੇ ਜਿਵੇਂ ਅੱਜ ਦੀ ਜਨਰੇਸ਼ਨ ਮਾਡਰਨ ਹੋਈ ਹੋਈ ਆ ਨਾ, ਜਿਵੇਂ ਅ, ਵੱਡੇ ਦੇ ਕੋਈ ਕੇਕ ਮੂੰਹ ਤੇ ਮਾਰਦਾ ਤੇ ਕੋਈ ਦਾਰੂਆਂ ਦੇ ਨਾਲ ਸੈਲੀਬ੍ਰੇਟ ਕਰਦੇ ਆ ਨਾ, ਤੇ ਇੱਥੇ ਅੰਕਲ ਜੀ ਹੁਣਾਂ ਨਾਲ ਆਏ ਆ, ਸਾਨੂੰ ਬਹੁਤ ਵਧੀਆ ਲੱਗਿਆ ਆ ਕੇ ਨਾ। ਤੇ ਅੰਕਲ ਜੀ ਮੰਨਦੇ ਨਹੀਂ ਪਏ ਸੀ ਵੀਡੀਓ ਬਣਾਉਣ ਨੂੰ, ਧੱਕੇ ਨਾਲ ਬਣਾਉਣ ਲੱਗੇ ਆ। ਤੇ ਅੰਕਲ ਜੀ ਦੇ ਦੋਤੇ ਦੋਤੇ ਦਾ ਨਾ ਬਰਥਡੇ ਅੱਜ, ਤੇ ਬਰਥਡੇ ਸੈਲੀਬ੍ਰੇਟ ਕਰਨ ਅਸੀਂ ਇੱਥੇ ਆਏ ਸੀਗੇ ਮਾਵਾਂ ਦੇ ਆਸ਼ਰਮ। ਥੋੜਾ ਜਿਹਾ ਮਾਰੋ ਕੈਮਰਾ। ਤੇ ਇਹ ਸਾਡੀਆਂ ਮਾਵਾਂ ਨੇ, ਅੰਕਲ ਜੀ ਨੇ, ਸਾਰੇ ਜਾਣੇ ਤੇ ਬਰਥਡੇ ਸੈਲੀਬ੍ਰੇਟ ਕਰਨ ਆਏ ਸੀਗੇ। ਤੇ ਆਜੋ ਥੋੜਾ ਜਿਹਾ ਕੋਲ ਨੂੰ ਇਹਨਾਂ ਨਾਲ ਗੱਲ ਕਰਾਂਗੇ। ਆਂਟੀ ਜੀ, ਤੁਸੀਂ ਦੱਸੋ ਕੀ ਕਹਿਣਾ ਚਾਹੋਗੇ?
ਜੀ, ਅਸੀਂ ਮਾਵਾਂ ਦੇ ਆਸ਼ਰਮ ਬਹੁਤ ਵਾਰੀ ਆਈ ਹੋਈ ਹਾਂ। ਹਰ ਫੰਕਸ਼ਨ ਅਸੀਂ ਇਹਨਾਂ ਦੇ ਨਾਲ ਹੀ ਮਨਾਉਂਦੇ ਹਾਂ। ਹਰ ਤੀਜ ਤਿਉਹਾਰ, ਕਰਵਾ ਚੌਥ, ਕੋਈ ਰੱਖੜੀ, ਕੋਈ ਅ, ਸਾਵਣ ਦਾ, ਕੋਈ ਵੀ ਸਾਡੇ ਘਰ ਬਰਥਡੇ, ਕੋਈ ਐਨੀਵਰਸਰੀ, ਅਸੀਂ ਇੱਥੇ ਆ ਕੇ ਕੇਕ ਕੱਟ ਕੇ ਜਾਂਦੇ ਹਾਂ।
ਕੋਈ ਵੀ ਹੋਏ, ਇੱਥੇ ਹੀ ਆਉਂਦੇ ਆ।
ਸਾਡੇ ਨਾਲ ਇਹ ਫਸਟ ਟਾਈਮ ਆਏ ਨੇ। ਇਹਨਾਂ ਦੇ ਬੇਟੀ ਆਸਟ੍ਰੇਲੀਆ ਹੈ, ਉਹਨਾਂ ਦੇ ਬੇਟੇ ਦਾ ਬਰਥਡੇ ਅੱਜ ਤੇ ਇੱਥੇ ਮਨਾਉਣ ਆਏ ਨੇ।
ਜੀ।
ਸਾਰੀਆਂ ਮਾਵਾਂ ਨੂੰ ਇਹਨਾਂ ਨੇ ਅੱਛੇ ਗਿਫਟ ਦਿੱਤੇ ਨੇ, ਖਾਣ ਵਾਸਤੇ ਸਾਰਾ ਸਮਾਨ ਲੈ ਕੇ ਆਏ ਸੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਅਹ ਬਹੁਤ।
ਅੱਛਾ, ਇੱਕ ਤਾਂ ਤੁਹਾਨੂੰ ਸਵਾਲ ਪੁੱਛਣਾ ਵਾ, ਜਿਵੇਂ ਹਨਾ ਕਈ ਕਹਿੰਦੇ ਨੇ, ਕਹਿੰਦੇ ਜੇ ਹਨਾ ਧੀਆਂ ਦੇ ਹੱਥ ਦੇ ਵਿੱਚ ਉਹ ਹੁੰਦੀ ਹੈ ਨਾ ਕਲਮ, ਤੇ ਕਹਿੰਦੇ ਮਾਵਾਂ ਨੂੰ ਹਨਾ ਕੋਈ ਦੁੱਖ ਨਹੀਂ ਹੋਣੇ ਸੀਗੇ, ਤੇ ਤੁਸੀਂ ਇਹ ਵਿਸ਼ੇ ਤੇ ਕੀ ਕਹਿਣਾ ਚਾਹੁੰਦੇ ਹੋ?
ਧੀ ਹੀ ਨੂੰਹ ਵੀ ਹੁੰਦੀ ਹੈ।
ਜਿਹੜੀਆਂ ਜਿਹੜੀਆਂ ਨੂੰਹਾਂ ਘਰਾਂ ਚ ਆਉਂਦੀਆਂ ਨੇ ਧੀਆਂ ਬਣ ਕੇ।
ਨੂੰਹ ਦੇ ਹੱਥ 'ਚ ਵੀ ਕਿਸੇ ਨੂੰ ਲਿਖਣ ਦਾ ਅਧਿਕਾਰ ਹੁੰਦਾ ਤੇ ਧੀ ਦੇ ਹੱਥ 'ਚ ਵੀ ਹੁੰਦਾ। ਦੋਨਾਂ ਦੇ ਇਕੁਅਲ ਹੋਣਾ ਚਾਹੀਦਾ ਹੈ ਤੇ ਇਹ ਸਮੱਸਿਆ ਕਦੀ ਆਵੇ ਹੀ ਨਾ, ਇਦਾਂ ਦੇ ਆਸ਼ਰਮ ਕਦੀ ਬਣਨ ਹੀ ਨਾ।
ਜੀ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲ ਕਰਕੇ ਜੀ, ਸਾਰਿਆਂ ਦਾ ਧੰਨਵਾਦ। ਤੇ ਬਾਈ ਜੀ, ਤੁਹਾਨੂੰ ਵੀ ਅਸੀਂ ਅ, ਸਲਾਹ ਦਵਾਂਗੇ, ਜਿਹੜੇ ਆਪਾਂ ਸੈਲੀਬ੍ਰੇਟ ਪੁੱਠੇ ਸਿੱਧੇ ਕੰਮਾਂ ਦੇ ਵਿੱਚ ਕਰਦੇ ਆ ਹਨਾ, ਪੈਸਾ ਖਰਾਬ ਕਰਦੇ ਆ, ਤੇ ਤੁਸੀਂ ਐਦਾਂ ਦੇ ਐਦਾਂ ਦੀ ਜਗ੍ਹਾ ਤੇ ਆ ਕੇ ਨਾ ਉਹਨੂੰ ਪੈਸੇ ਨੂੰ ਇਨਵੈਸਟ ਕਰਿਆ ਕਰੋ, ਤੇ ਪ੍ਰਮਾਤਮਾ ਦੀ ਖੁਸ਼ੀ ਸਾਨੂੰ ਤਾਂ ਹੀ ਮਿਲੂਗੀ। ਤੇ ਕਿਸੇ ਨੇ ਕਿਹਾ ਹਨਾ, ਅਗਰ ਦੁਖੀ ਇਨਸਾਨ ਨੂੰ ਦੇਖ ਕੇ ਤੁਹਾਨੂੰ ਦਰਦ ਹੁੰਦਾ ਨਾ, ਤਾਂ ਸਮਝ ਲਓ ਰੱਬ ਨੇ ਤੁਹਾਨੂੰ ਇਨਸਾਨ ਬਣਾ ਕੇ ਨਾ ਕੋਈ ਗਲਤੀ ਨਹੀਂ ਕੀਤੀ। ਸੋ ਚੰਗਾ ਦੋਸਤੋ, ਚੱਲਦੇ ਆਂ, ਧੰਨਵਾਦ।